بلیک آؤٹان بھی جدو اپنی جانتے ہوئے ڈیم کے جی پنڈا نے پتا لگ رہا کہ ਮੈਂ ਦੂਪਨ ਐਮਐਲਏ ਹੁਫਦੇ ਨਾਲ ਦੇ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਇਦਾਂ ਦਾ ਬੰਦ ਨਾ ਹੋ। ਤੁਸੀਂ ਮੋਗਾ ਦੇ ਜਨਸਾਧਨ ਨੂੰ ਸੁਝੋ। ਲੋਕਾਂ ਦੇ ਭਾਪ ਨਾ ਨੂੰ ਸੁਝੋ। ਬਹੁਤ ਸਾਰੇ ਇਦਾਂ ਦੇ ਪਿੰਡ ਹੈ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ। ਉਹ ਆਪਣੇ ਪਾਣੀਆਂ ਦੇ ਲਈ ਬਸ ਤੋਂ ਚਾਪੀ ਚੀਖ ਸਕਦੇ ਤੇ ਮਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਘੱਟ। ਕਿਰਪਾ ਕਰ ਵੀ ਜਿਹੜਾ ਹੈ ਭਾਪ ਵੰਡਿੰਗ ਦਾ ਅੰਦਾਜ਼ੇ ਵਿੱਚ ਕੁਝ ਸਾਡੀ ਨੁਕਤ ਬੂਗਾਂ ਦੇ ਵੱਲ ਨੂੰ ਗਿਣਨਾਂ ਲੋਕਾਂ ਤੋਂ ਤੁਹਾਨੂੰ ਬੇਨਤੀ ਕਰ ਰਹੇ ਕਿ ਆਓ ਕੋਈ ਵੀ ਅੰਨ ਦਾ ਕਦਮ ਨਹੀਂ ਉਠਣਾ। ਕਿਹਦੇ ਨਾਲ ਸੇਲਾ ਵੀ ਸੰਬੰਧ ਹੋਵੇ ਸਰਕਾਰ ਆਪਣਾ ਫਰਜ਼ ਨਾ ਕਰੇ ਤੇ ਸਿੱਧੀ ਬੀਬੀ ਦਾ ਕਰ ਲਿਆ ਰਾਮ ਯਕੀਨ ਤੋਂ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਆਉਂਦਾ ਵੇਲਾ ਦਵਾਂਗੇ ਜਿੱਥੇ ਰੂੜ ਹੈ ਉਹਨੇ ਸਾਡੇ ਪਿੰਡਾਂ ਦੀ ਲੜਾਈ ਹੈ ਅਸੀਂ ਉਹ ਲੜਾਈ ਦੇ ਹਿੱਸਾ ਲੈ ਗਏ ਹਾਂ ਕਿ ਅਸੀਂ ਕਿਸੇ ਦੇ ਹੱਦਾਂ ਨਹੀਂ ਚਾਹ ਹੈ ਤੁਹਾਡੇ ਜਿਆਦਾ ਨੂੰ ਸਾਡੇ ਰੱਦ ਨੂੰ ਲੈਣ ਨੂੰ ਜਿਹੜਾ ਲੈ ਆਪਣੇ ਹੱਕ ਦਾ ਪਾਣੀ ਵਧਾਰੇ ਦੀ ਯਾਦ ਹੈ ਕਿ ਸਰਕਾਰੀ ਕਾਲਜ ਨੇ ਹਰਤੂਤ ਸਿੰਘ ਬੈਂਕ ਸਕੇਮ ਹੇਠ ਦਾ ਜਾਬ ਅਬ ਅਬ ਸੱਚ ਗਾਂਦੇ ਆ ਕਿ ਆਪਾਂ ਇੱਕ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆ ਤੇ ਕੱਲ ਰਾਤ ਵੀ ਤੇ ਅੱਜ ਸਵੇਰੇ ਵੀ ਵਾਰ-ਵਾਰ ਬੀਲੀਅਮ ਵੀਰੇ ਅੱਧੀਆਂ ਵਾਂਗੋਂ ਪੰਜਾਬ ਦੇ ਪਾਣਿਆਂ ਤੇ ਡਾਕਾਵਾਦੀ ਕੀਤੀ ਜਾ ਰਹੀ ਹੈ ਜਿਸ ਦੇ ਵਿਰੁੱਧ ਦੀ ਵਿੱਚ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰ ਜਿਹੜੇ ਭਾਰੀ ਰੂਸ ਤੇ ਜਿਹੜਾ ਇੱਥੇ ਨੀਂਕਾਂ ਦਾ ਕੱਟਾ ਵਧੀ ਜਾ ਰਿਹਾ ਮੈਂ ਪੀਬੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਹਾਂ ਇੱਕ ਵੀ ਇੰਨਾ ਵੱਡਾ ਕਦਮ ਨਾ ਉੱਠੇ ਇਸ ਵੇਲੇ ਲੋਕਾਂ ਦਾ ਹਿਸਾਬ ਵਧੇ ਤੇ ਪੰਜਾਬ ਦੇ ਅਮਰ ਸ਼ਾਂਤੀ ਜਿਹੜੀ ਹੈ ਕਿ ਭਾਵੇਂ ਯੂਨੀਸਫ ਵਰਗੇ ਨਾਜ਼ੁਕ ਨਾਅ ਨਾ ਇੱਥੇ ਤੁਹਾਨੂੰ ਮੈਂ ਦੱਸ ਦਿੰਦਾ ਬਲੈਕਆਊਟ ਦੇ ਦੌਰਾਨ ਵੀ ਜਦੋਂ ਲੋਕ ਆਪਣੀ ਜਾਨ ਦੇ ਖੀੜ ਤੇ ਕੋਈ ਟੈਪ ਤੇ ਕੋਈ ਪਾਣੀ ਦੀ ਰਸਾਇਣ ਕਰਦੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਦੇ ਉੱਪਰ ਤਾਂ ਲੱਗ ਰਿਹਾ ਕਿ ਹੁਣ ਦੀਵਿਆਂ ਜਿਹਦੇ ਮੂਲ ਬਧੇ ਅਧਿਕਾਰਿਕ ਉੱਨਾ ਵੱਡਾ ਮੈਂ ਦੂਪਨ ਐਮਐਲਏ ਦੇ ਨਾਤੇ ਇਹ ਬੇਨਤੀ ਕਰ ਰਿਹਾ ਕੋਈ ਵੀ ਇੰਦਾ ਨਾ ਕਦਮ ਨਾ ਉੱਠੋ ਤੁਸੀਂ ਲੋਕਾਂ ਦੇ ਜਜ਼ਬਾਤ ਨੂੰ ਸੋਚੋ ਲੋਕਾਂ ਦੀ ਭਾਅ ਪ੍ਰਵਾਹ ਨੂੰ ਸਿਰਜੋ ਬਹੁਤ ਸਾਰੇ ਇਦਾਂ ਦੇ ਪਿੰਡ ਆ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ। ਉਹ ਆਪਣੀ ਪਾਣੀਆਂ ਦੇ ਲਈ ਬਸ ਤੋਂ ਚਾਬੀ ਚੁੱਕੀ ਦੇਖ ਸਕਦੇ ਆ ਕਿ ਮਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਘੱਟ ਹੋਇਆ। ਕਿਰਪਾ ਕਰ ਵੀ ਜਿਹੜਾ ਹੈ ਆਪਾਂ ਗਿਣਤੀ ਦਾ ਅੰਦਾਜ਼ੇ ਵਿੱਚ ਕੁਝ ਸਾਡੀ ਨੁਕਤ ਬੁਗ ਦਾ ਨਵੇਂ ਨੂੰ ਗਿਣਤਾ ਨਹੀਂ ਲੋਕਾਂ ਨੂੰ ਤੁਹਾਨੂੰ ਬੇਨਤੀ ਕਰ ਰਹੇ ਕਿ ਆਓ ਕੋਈ ਵੀ ਅੰਨ ਨਾ ਕਦਮ ਨਹੀਂ ਉਠਾਉਣਾ ਜਿਹਦੇ ਨਾਲ ਕਿਸੇ ਦਾ ਵੀ ਤੁਸਨ ਹੋਵੇ। ਸਰਕਾਰ ਆਪਣਾ ਫਰਜ਼ਦਾ ਕਰੇ ਤੇ ਸਾਨੂੰ ਵੀ ਵੀਦ ਨੂੰ ਦੱਸਦੇ ਆ। ਰਾਮ ਜੀ ਕੀਤੇ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਆਉਂਦਾ ਮੈਲਾ ਨਵਾਂਗੇ ਜਿੱਥੇ ਰੋੜ ਹੈ ਉਹ ਮੈਂ ਸਾਰੇ ਪਿੰਡਾਂ ਦੀ ਲੜਾਈ ਹੈ ਅਸੀਂ ਉਹ ਲਾਈ ਦੇ ਵਿਸਤਾਰੇ ਕਰਦੇ ਆ ਕਿ ਅਸੀਂ ਕਿਸੇ ਵੀ ਨਹਾਦ ਦੇ ਵਿੱਚ ਆਪ ਹੈ ਪਾਣੀ ਦਾ ਜੇ ਆਪ ਦੇ ਨਾਲ ਸਾਡੇ ਦਾ ਅੰਦਰਾ ਪਾਣੀ ਉਹ ਜਿਹੜਾ ਲੈ ਆਪਣੇ ਹੱਕ ਦਾ ਪਾਣੀ ਵਿਧਾਰੇ ਦੀ ਜਾਤ ਹੈ ਤੇ ਸਵੇਰ ਕੱਲ੍ਹ ਕੀ ਮੈਂ ਹਰਤੂ ਸਿੰਘ ਬਾਂਸ ਕਮਨ ਕੀਤਾ jobb ਹਾਂ ਹੁਣ ਸਭ ਜਾਣਦੇ ਆ ਕਿ ਆਪਾਂ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆ ਤੇ ਕੱਲ ਰਾਤ ਵੀ ਤੇ ਸਵੇਰੇ ਵੀ ਬਾਰ ਬਾਰ ਬਿਜਲੀ ਵੀ ਦੇ ਅਧਿਕਾਰੀਆਂ ਵੱਲੋਂ ਵੱਲੋਂ ਪੰਜਾਬ ਦੇ ਪਾਣੀਆਂ ਦੇ ਡਾਕਾ ਮਾਰਦੀ ਕੀਤੀ ਜਾ ਰਹੀ ਹੈ ਜਿਸ ਦੇ ਵਿਰੋਧ ਦੇ ਵਿੱਚ ਲੋਕਾਂ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰੇ ਜਿਹੜੇ ਭਾਰੀ ਰੋਸ ਹੈ ਤੇ ਜਿਹੜਾ ਇੱਥੇ ਲੋਕਾਂ ਦਾ ਇਕੱਠਾ ਵਧੀ ਜਾ ਰਿਹਾ ਮੈਂ ਬੀਬੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਇਦਾਂ ਦਾ ਕਦਮ ਨਾ ਉਠਾਓ ਜਿਸ ਦੇ ਨਾਲ ਲੋਕਾਂ ਦਾ ਗੁੱਸਾ ਵਧੇ ਤੇ ਪੰਜਾਬ ਦੀ ਅਮਨ ਸ਼ਾਂਤੀ ਜਿਹੜੀ ਹੈ ਭੰਗ ਕੇ ਇਹ ਵੀ ਇੱਕ ਬੜੇ ਨਾਜ਼ੁਕ ਨਾਟਕ ਹੈ ਇੱਥੇ ਤੁਹਾਨੂੰ ਗਏ ਦੱਸ ਦਿੰਦਾ ਬਲੈਕਆਊਟ ਦੇ ਦੌਰਾਨ ਵੀ ਜਦੋਂ ਲੋਕ ਆਪਣੀ ਜ਼ਰੂਰਤ ਦੇ ਖੀਤੇ ਕੋਈ ਡੈਪ ਜਿਉਂ ਨਹੀਂ ਪਾਣੀ ਨਹੀਂ ਪਹੁੰਚ ਰਹੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਨੇ ਪਤਾ ਲੱਗ ਰਿਹਾ ਕਿ ਹੁਣ ਜੀਵੀਅੂਸੀ ਦੇ ਮੂਲ ਬੱਧੇ ਅਧਿਕਾਰ ਉੱਪਰ ਦਾ ਮੈਂ ਦੂਪਨ ਐਮਐਲਏ ਹੁਣ ਦੇ ਨਾਲ ਤੇ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਇਦਾਂ ਦਾ ਮੰਦਰ ਨਾ ਹੋ ਤੁਸੀਂ ਮੋਗਾ ਦੇ ਜਸਪਤ ਨੂੰ ਸੁਣਜੋ ਲੋਕਾਂ ਦੀ ਪਾਪ ਨਾ ਨੂੰ ਸੁਣਜੋ ਬਹੁਤ ਸਾਰੇ ਇਦਾਂ ਦੇ ਪਿੰਡ ਹੈ ਜਿਨ੍ਹਾਂ ਨੂੰ ਪਹਿਲੀ ਵਾਰ ਹੀ ਪਾਣੀ ਮਿਲ ਰਿਹਾ ਸਾਨੂੰ ਬੇਪਾਨੀਆਂ ਦੇ ਲਈ ਬਸੂਚਾਪੀ ਤੁਸੀਂ ਦੇਖ ਸਕਦੇ ਹੋ ਕਿ ਮਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਘੱਟ ਹੋਇਆ ਹੈ ਫਿਰ ਵੀ ਜਿਹੜਾ ਹੈ ਫੋਟਿੰਗ ਦਾ ਦਾਦ ਦੇ ਵਿੱਚ ਸਾਡੀ ਨੁਕਤ ਬੁਗ ਦਾ ਲੈਵਲ ਨੂੰ ਗਿਣਨੇ ਵਿੱਚ ਲੋਕਾਂ ਲੋਕਾਂ ਦੀ ਬੇਨਤੀ ਕਰ ਰਹੇ ਕਿ ਆਓ ਕੋਈ ਵੀ ਅਣਲਕ ਕਦਮ ਨਹੀਂ ਉਠਾਣਾ ਜਿਹਦੇ ਨਾਲ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਸਰਕਾਰ ਆਪਣਾ ਫਰਜ਼ਾਦਾ ਕਰਵੇ ਇਸ ਵੀ ਵੀਦ ਨੂੰ ਕਰ ਲੈਣ ਕਿਉਂਕਿ ਇਹੇ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਹੈਗਾ ਨਾ ਨਮਾਂਗੇ ਕਿਤੇ ਨੂੜੇ ਜਿਹੜੇ ਮੈਂ ਸਾਰੇ ਪਿੰਡਾਂ ਦੀ ਲੜਾਈ ਹੈ ਅਸੀਂ ਉਹ ਲਾਈ ਦੇ ਵਿੱਚ ਸਾਰੇ ਕਰਦੇ ਆ ਕਿ ਅਸੀਂ ਸਿੱਧੀ ਹਦਾ ਨਹੀਂ ਵਿੱਚ ਆਪ ਹੈ ਤਾਂ ਨਹੀਂ ਜਿਆਦਾ ਮੈਂ ਸਾਡੇ ਰੱਦੋ ਨਾਈਂਤਾਂ ਨੂੰ ਜਿਹੜਾ ਮੈਂ ਆਪਣੇ ਤੱਕ ਦਾ ਪਾਣੀ ਵਿਧਾਰੇ ਦੀ ਯਾਦ ਹੈ ਇਹ ਸਮੇਂਕਾਰ ਜੀ ਮੈਂ ਹਰਤੋਤ ਸਿੰਘ ਗਾਂਸ ਤੋਂ ਕੰਮ ਮਿਲਦਾ jobb ਹੁਣ ਹੁਣ ਸਭ ਜਾਣਦੇ ਆ ਕਿ ਆਪਾਂ ਇੱਕ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆ ਤੇ ਕੱਲ ਰਾਤ ਵੀ ਤੇ ਅੱਜ ਸਵੇਰੇ ਵੀ ਵਾਰ-ਵਾਰ ਬੀਲੀਮ ਵੀ ਤੇ ਧਾਰੀਆਂ ਵਾਂਗੂ ਵੱਲੋਂ ਪੰਜਾਬ ਦੇ ਪਾਣੀ ਅਤੇ ਡਾਕਾ ਬਾਰੇ ਵੀ ਚੱਲੀ ਜਾ ਰਹੀ ਹੈ ਇਸ ਦੇ ਵਿਰੁੱਧ ਦੇ ਵਿੱਚ ਲੋਕ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰ ਜਿਹੜੇ ਭਾਰੀ ਰੂਸ ਦੇ ਜਿਹੜਾ ਇੱਥੇ ਨੀਂਕਾਂ ਦਾ ਘਾਟ ਵਧੀ ਜਾ ਰਿਹਾ ਮੈਂ ਪੀਬੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਜੇ ਕੋਈ ਵੀ ਐਦਾਂ ਦਾ ਕਦਮ ਨਾ ਉੱਠੇ ਨਾਲ ਲੋਕਾਂ ਦਾ ਹਸਾਬ ਵਧੇ ਤੇ ਪੰਜਾਬ ਤੇ ਅਮਨ ਸ਼ਾਂਤੀ ਜਿਹੜੀ ਹੈ ਯੂਨੀਸਮਖ بڑے ਨਾਜ਼ੁਕ ਨਾਜ਼ੁਕ ਇੱਥੇ ਤੁਹਾਨੂੰ ਮੈਂ ਦੱਸ ਦਿੰਦਾ ਬਲੈਕਆਊਟ ਦੇ ਦੌਰਾਨ ਵੀ ਜਦੋਂ ਲੋਕ ਆਪਣੀ ਜ਼ਾਂ ਦੇ ਖੇਤ ਤੇ ਕੋਈ ਡੈਪ ਦੇ ਉੱਤੇ ਪਾਣੀ ਨਹੀਂ ਪਹੁੰਚ ਰਹੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਨੂੰ ਪਤਾ ਲੱਗ ਰਿਹਾ ਕਿ ਹੁਣ ਜੀਵਨ ਨੂੰ ਦੇ ਮੂਲ ਬੰਦੇ ਅਧਿਕਾਰ ਇੰਨਾ ਵਟ ਦਾ ਮੈਂ ਦੂਪਨ ਐਮਐਲ ਨੂੰ ਫਿਰਦੇ ਨਾਲ ਤੇ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਇਦਾਂ ਦਾ ਬੰਦਾ ਨਾ ਹੋ ਤੁਸੀਂ ਮੂਲਾਂ ਦੇ ਜਜ਼ਬਾਤ ਨੂੰ ਸੁਝੋ ਲੋਕਾਂ ਦੀ ਪਾਪ ਨਾ ਮੰਨੋ ਸੁਣਜੋ ਹਰ ਇੱਕ ਸਰੀ ਇਦਾਂ ਦੇ ਪਿੰਡਾਂ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਸਮੂਹ ਪੀਣ ਵਾਲਿਆਂ ਦੇ ਲਈ ਬਸਤੀ ਚੌਕ ਇੱਥੇ ਦੇਖ ਸਕਦੇ ਆ ਕਿ ਅੰਗਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਘੱਟ ਹੋਇਆ ਹੈ ਭਰਵੀ ਜਿਹੜਾ ਹੈ ਫਾਗਵੰਦੀਂ ਦਾ ਦਾਦ ਦੇ ਵਿੱਚ ਕੁਝ ਸਾਡੇ ਨੁਕਤ ਬੂਗਾਂ ਦੇ ਵੱਲੋਂ ਗਿਣਨਾਂ ਦੇ ਲੋਕਾਂ ਤੋਂ ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਕੋਈ ਵੀ ਅਣੱਧਾ ਕਦਮ ਨਹੀਂ ਉਠਾਣਾ ਜਿਹਦੇ ਨਾਲ ਕਿਸੇ ਦਾ ਵੀ ਨੁਕਸਾਨ ਨ ਹੋਵੇ ਸਰਕਾਰ ਆਪਣਾ ਫਰਜ਼ ਜ਼ਰੂਰ ਕਰੇ ਤੇ ਵੀ ਦੇ ਵੀ ਦੇਣਾ ਕਰੇ ਰਾਮੀ ਕਹਿੰਦਾ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਆ ਉਹ ਵੇਲਾ ਦੇਵਾਂਗੇ ਕਿਤੇ ਨੂੜਾ ਵੀ ਮੈਂ ਤੇ ਸਾਡੇ ਪਿੰਡਾਂ ਦੀ ਲੜਾਈ ਹੈ ਕਿਉਂ ਉਹ ਨਈ ਦੇ ਵਿਸਤਾਰੇ ਕਰਨੇ ਹੈ ਕਿ ਅਸੀਂ ਸੇਰੀ ਹਦਾਦੀ ਵਿੱਚ ਆਪ ਹੈ ਤੁਹਾਡੇ ਜਿਆਦਾ ਉਹ ਸਾਡੇ ਰਹ ਦੋ ਨਾਈਆਂ ਨੂੰ ਜਿਹੜਾ ਲੈ ਕੋ ਆਪਣੇ ਹੱਕ ਦਾ ਪਾਣੀ ਹਰਿਆਰੇ ਦੀ ਯਾਦ ਹੈ ਇਹ ਸਮਵਕਾਲ ਕੀ ਮੈਂ ਹਰਦੂਤ ਸਿੰਘ ਬਾਂਸ ਸੇ ਕਮਨ ਵੀ ਤੇ ਜਾਬ ਹ ਹੱਸਤ ਗਾਂਦੇ ਆ ਕਿ ਆਪਾਂ ਇੱਕ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆ ਤੇ ਕੱਲ ਰਾਤ ਵੀ ਤੇ ਅਸ ਮੇਰੇ ਵੀ ਵਾਰ-ਵਾਰ ਬੀਲੀਮ ਵੀ ਦੇ ਅਧਾਰੀਆਂ ਵਾਂਗੂ ਬੰਦੋ ਪੰਜਾਬ ਦੀ ਪਾਣੀ ਅਤੇ ਡੱਕਾਵਾਰ ਦੀ ਕਿਸ਼ਤ ਨਹੀਂ ਚੱਲੀ ਜਾ ਰਹੀ ਹੈ ਇਸ ਦੇ ਵਿਰੁੱਧ ਦੀ ਵਿੱਚ ਲੋਕਾਂ ਦਾ ਇਹ ਪੰਜਾਬੀਆਂ ਦੇ ਵਿੱਚ ਭਾਰੀ ਜਿਹੜੇ ਭਾਰੀ ਰੋਸ ਹੈ ਜਿਹੜਾ ਇੱਥੇ ਮੀਂਹਾਂ ਦਾ ਕੰਕਾ ਵਧੀ ਜਾ ਰਿਹਾ ਮੈਂ ਪੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਖਰੀ ਕਰ ਲਿਆ ਜੇ ਕੋਈ ਵੀ ਐਦਾਂ ਦਾ ਕਦਮ ਨਾ ਉੱਠੇ ਨਾਲ ਲੋਕਾਂ ਦਾ ਰੋਸ ਵਧੇ ਤੇ ਪੰਜਾਬ ਤੇ ਅਮਨ ਸ਼ਾਂਤੀ ਜਿਹੜੀ ਹੈ ਉਹ ਭੰਗ ਹੋਏ ਯੂਨੀਸਮ ਵੱਡੇ ਨਾਜ਼ੁਕ ਨਾਤ ਨੇ ਇੱਥੇ ਤੁਹਾਨੂੰ ਗਏ ਦੱਸ ਦਿੰਦਾ ਬਲੈਕਆਊਟ ਦੇ ਦੌਰਾਨ ਵੀ ਕਤੋਂ ਲੋਕ ਆਪਣੀ ਜਾਨ ਦੇ ਖੀਤੇ ਕੋਈ ਡੈਮ ਜੋ ਕਿ ਪਾਣੀ ਨਹੀਂ ਪਹੁੰਚ ਰਹੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਨੂੰ ਪਤਾ ਲੱਗ ਰਿਹਾ ਕਿ ਹੁਣ ਜੀਵੀਅੂ ਕੀ ਨੇ ਮੂਲ ਬੱਚੇ ਅਧਿਕਾਰ ਨੂੰ ਪਾਉਂਨਾ ਵਾ ਮੈਂ ਲੋਕਨ ਐਮਐਲਏ ਦੇ ਨਾਂ ਤੇ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਇਦਾਂ ਦਾ ਕੰਮ ਨਾ ਹੋ ਤੁਸੀਂ ਲੋਕਾਂ ਦੇ ਜਜ਼ਬਾਤ ਨੂੰ ਸਮਝੋ ਲੋਕਾਂ ਦੇ ਪਾਪ ਨਾ ਮਸੁੰਝੋ ਫੌਰ ਸਾਰੇ ਇਦਾਂ ਦੇ ਪਿੰਡਾਂ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਸਾਨੂੰ ਪੀਣ ਵਾਲੇ ਪਾਣੀਆਂ ਦੇ ਲਈ ਬਸਤੀ ਚੌਕ ਇੱਥੇ ਦੇਖ ਸਕਦੇ ਆ ਕਿ ਅੰਧਾਰਾਂ ਦੀ ਗਿਣਤੀ ਦੇ ਵਿੱਚ ਜੜਾ ਹੈ ਘੱਟ ਹੈ ਫਾਕ ਵੰਡੀਆਂ ਅੰਦਾਜ਼ੇ ਦੇ ਵਿੱਚ ਕੁਝ ਸਾਡੀ ਨੁਕਤ ਬੂਗਾਂ ਦੇ ਵੱਲੋਂ ਗਿਣਨਾਂ ਲੋਕਤ ਦੁਕਤ ਦੀ ਮੰਗ ਕਰ ਰਹੇ ਕਿ ਕੋਈ ਵੀ ਅਣੱਧਾ ਕਦਮ ਨਹੀਂ ਉਠਾਣਾ ਜਿਹਦੇ ਨਾਲ ਕਿਸੇ ਦਾ ਵੀ ਨੁਕਸਾਨ ਨ ਹੋਵੇ ਸਰਕਾਰ ਆਪਣਾ ਫਰਜ਼ ਅਦਾ ਕਰੇ ਇਸ ਵੀਡੀਓ ਨਾਲ ਕਰਦੇ ਆ ਕਿ ਕਹਿੰਦੇ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਆ ਗੜਾ ਦੇਵਾਂਗੇ ਕਿਤੇ ਲੋੜ ਹੈ ਵੀ ਮੈਂ ਸਾਡੇ ਪਿੰਡਾਂ ਦੀ ਲੜਾਈ ਹੈ ਅਸਲ ਉਹ ਲਾਈ ਦੇ ਵਿੱਚ ਸਾਰੇ ਹੋ ਗਏ ਆ ਕਿ ਅਸੀਂ ਇੱਥੇ ਵੀ ਲੜਾਈ ਵਿੱਚ ਆਪ ਹੈ ਤਾਂ ਨਹੀਂ ਜਦੋਂ ਸਾਡੇ ਦਾ ਉਹ ਨਾਈਂ ਮਾਰੀ ਨੂੰ ਜਿਹੜਾ ਹੈ ਆਪਣੇ ਹੱਕ ਦਾ ਪਾਣੀ ਵਧਾਰੇ ਦੀ ਯਾਦ ਹੈ ਤੇ ਸਮੂਹਕਾਰ ਕੀ ਨੇ ਹਰਦੂਤ ਸਿੰਘ ਗਾਂਢ ਸਿੱਖ ਕਮਨ ਵੀ ਤੇ ਜੋ ਆ ਵਸਤ ਗਾਂਦਿਆਂ ਕਿ ਆਪਾਂ ਇੱਕ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆਂ ਤੇ ਕੱਲ ਰਾਤ ਵੀ ਤੇ ਅੱਜ ਫੇਰੇ ਵੀ ਵਾਰ-ਵਾਰ ਬੀਲੀਮ ਵੀ ਦੇ ਅਧਾਰੀਆਂ ਵਾਂਗੂ ਵੱਲੋਂ ਪੰਜਾਬ ਦੇ ਪਾਣੀ ਅਤੇ ਡਾਕਾਂਵਾਲ ਦੀ ਕੰਮ ਚੱਲੀ ਜਾ ਰਹੀ ਹੈ ਜਿਸ ਦੇ ਵਿਰੁੱਧ ਦੇ ਵਿੱਚ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰੀ ਰੋਸ ਤੇ ਜਿਹੜਾ ਇੱਥੇ ਨਿੰਮਕਾਂ ਦਾ ਕੰਮ ਵਧੀ ਜਾ ਰਿਹਾ ਮੈਂ ਪੀਬੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਜੇ ਕੋਈ ਵੀ ਐਦਾਂ ਦਾ ਕਦਮ ਨਾ ਉਠਾ ਜਿਸ ਦੇ ਨਾਲ ਲੋਕਾਂ ਦਾ ਹੱਸਾ ਵਧੇ ਤੇ ਪੰਜਾਬ ਤੇ ਅਮਨ ਸ਼ਾਂਤੀ ਜਿਹੜੀ ਹੈ ਉਹ ਵੀ ਇਸ ਮੁਕ ਵੜੇ ਨਾਜ਼ੁਕ ਨਾਜ਼ ਨੇ ਇੱਕ ਥੇ ਤੁਹਾਨੂੰ ਇਹ ਦੱਸ ਦਿੰਦਾ ਬਲੈਕਆਊਟ ਦੇ ਦੌਰਾਨ ਵੀ ਜਦੋਂ ਲੋਕ ਆਪਣੀ ਜਾਨ ਦੇ ਖੀਦ ਕੇ ਕੋਈ ਡੈਪ ਦੇ ਉੱਤੇ ਵੀ ਪਾਣੀ ਨਹੀਂ ਲੈ ਸਕਦੇ ਹੈ ਤੇ ਜਿਵੇਂ ਜਿਵੇਂ ਪਿੰਡਾਂ ਨੂੰ ਪਤਾ ਲੱਗ ਰਿਹਾ ਕਿ ਹੁਣ ਦੀਵਿਆਂ ਕਿਨੇ ਮੂਲ ਬੱਦਿਆ ਅਧਿਕਾਰ ਵਿੱਚ ਆਉਂਗਾ ਵਾ ਮੈਂ ਦੂਪਨ ਐਮਐਲਏ ਦੇ ਨਾਤੇ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਇਦਾਂ ਦਾ ਬਦਲਾਅ ਨਾ ਹੋ ਤੁਸੀਂ ਲੋਕਾਂ ਦੇ ਜਜ਼ਬਾਤ ਨੂੰ ਸਮਝੋ ਲੋਕਾਂ ਦੇ ਪਾਪ ਨਾ ਮਸਲੋ ਸਮਝੋ ਫੌਟਸਰੀ ਇਦਾਂ ਦੇ ਪਿੰਡਾਂ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਸਮੂਹ ਪਿੰਡਾਂ ਦੇ ਲਈ ਦੇ ਲਈ ਬਸਤੀ ਚੋਪੀ ਤੁਸੀਂ ਦੇਖ ਸਕਦੇ ਹੋ ਕਿ ਮਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਘਟ ਗਿਆ ਹੈ ਫਰ ਵੀ ਜਿਹੜਾ ਹੈ ਫਾਪਾ ਡਿੰਗਾਂ ਦਾ ਤੇ ਵਿੱਚ ਕੁਝ ਸਾਡੀ ਗੱਬਗਾਂ ਨਹੀਂ ਬਣ ਨੂੰ ਗਿਣਨਾ ਨਾ ਲੋਕ ਤਾਂ ਉਤਾਨੀ ਬਹਿਂਦੀ ਕਰ ਰਹੇ ਕਿ ਆ ਕੋਈ ਵੀ ਅਨੰਨਾ ਕਦਮ ਨਹੀਂ ਉਠਾਣਾ ਜਿਹਦੇ ਨਾਲ ਇਸੇ ਦਾ ਵੀ ਤੁਸਨ ਹੋਵੇ ਸਰਕਾਰ ਆਪਣਾ ਫਰਜ਼ ਤਾਂ ਕਰਦੀ ਐ ਇਸੇ ਦੀ ਵੀ ਵੀਡੀਓ ਨਾ ਕਰਦੇ ਆ ਰੋਮੇ ਕੀ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਆਉਂਦਾ ਹੈ ਜਿਹੜਾ ਲਵਾਂਗੇ ਕਿਤੇ ਲੋੜ ਵੀ ਮੈਂ ਤੇ ਸਾਡੇ ਪਿੰਡਾਂ ਦੀ ਲੜਾਈ ਹੈ ਅਸਲ ਉਹ ਨਾਈ ਦੇ ਵਿੱਚ ਸਾਰੇ ਗੱਲ ਨੇ ਕਿ ਅਸੀਂ 60000 ਮੀਟਰ ਖਪਤ ਹਾਲੇ ਜੇ ਉਹ ਸਾਡੇ ਦਾ ਉਹ ਨਾਈ ਨਾਲ ਨੂੰ ਜਿਹੜਾ ਹੈ ਉਹ ਆਪਣੇ ਹੱਕ ਦਾ ਪਾਣੀ ਵਧਾਣ ਦੀ ਜਗ੍ਹਾ ਤੇ ਸਮੂਹਕਾਰ ਕੀ ਨੇ ਹਰਦੂਤ ਸਿੰਘ ਗਾਂਢ ਸਿੱਖ ਕਮਨ ਬੀਤ ਜਾਬ ਅਬ ਵਸਤ ਗਾਂਧਿਆ ਕਿ ਆਪਾਂ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆਂ ਤੇ ਕੱਲ ਰਾਤ ਵੀ ਤੇ ਅਸਵੇਰੇ ਵੀ ਵਾਰ-ਵਾਰ ਬੀਲੀਮ ਵੀ ਦੇ ਅੱਧਾੀਆਂ ਵਾਂਗੂ ਵੱਲੋਂ ਪੰਜਾਬ ਦੇ ਪਾਣੀ ਅਤੇ ਡਾਕਾ ਵਾਲੀ ਕਿਸ਼ਤ ਜਾਰੀ ਹੈ ਇਸ ਦੇ ਵਿਰੁੱਧ ਵੀ ਵਿਚਤ ਹੈ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰੀ ਜਿਹੜੇ ਭਾਰੀ ਰੋਸ ਤੇ ਜਿਹੜਾ ਇੱਥੇ ਮੀਂਹਾਂ ਦਾ ਕੰਕਾ ਵਧੀ ਜਾ ਰਿਹਾ ਮੈਂ ਪੀਬੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਲਿਆ ਜੇ ਕੋਈ ਵੀ ਐਦਾਂ ਦਾ ਕਦਮ ਨਾ ਉਠਾ ਜਿਸ ਦੇ ਨਾਲ ਲੋਕਾਂ ਦਾ ਦੁੱਸਾ ਵਧੇ ਤੇ ਪੰਜਾਬ ਤੇ ਅਮਨ ਸ਼ਾਂਤੀ ਜਿਹੜੀ ਹੈ ਗੱਟ ਭੰਗ ਯੂਨੀਸਲ ਬੜੇ ਨਾਜ਼ੁਕ ਨਾਤ ਨੇ ਇੱਥੇ ਤੁਹਾਨੂੰ ਮੈਂ ਦੱਸ ਦਿੰਦਾ ਬਲੈਕਆਊਟ ਦੇ ਦੌਰਾਨ ਵੀ ਕਦਰੋਂ ਲੋਕ ਆਪਣੀ ਜਾਨ ਦੇ ਖੀਦ ਤੇ ਕੋਈ ਟੈਂਕ ਦੇ ਉੱਤੇ ਵੀ ਪਾਣੀ ਨਹੀਂ ਰੱਖ ਸਕਦੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਨੂੰ ਪਤਾ ਲੱਗ ਰਿਹਾ ਕਿ ਹੁਣ ਦੀਵਿਆਂ ਕਿਹਦੇ ਮੂਹਰ ਬੱਤੇ ਅਧਿਕਾਰ ਵਿੱਚ ਪਾਉਣਾ ਵਟ ਦਾ ਮੈਂ ਜੋਪਨ ਐਮਐਲਏ ਦੇ ਨਾਤੇ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਇਦਾਂ ਦਾ ਬਦਲਾਅ ਨਾ ਹੋ ਤੁਸੀਂ ਲੋਕਾਂ ਦੇ ਜਜ਼ਬਾਤ ਨੂੰ ਸਮਝੋ ਲੋਕਾਂ ਦੇ ਪਾਪ ਨਾ ਮਸੂਝੋ ਬਹੁਤ ਸਾਰੇ ਇਦਾਂ ਦੇ ਪਿੰਡਾਂ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਸਮੂਹ ਬੇਪਾਨੀਆਂ ਦੇ ਲਈ ਬੱਦੂ ਚਾਪੀ ਚੀ ਦੇਖ ਸਕਦੇ ਕਿ ਮਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਘੱਟ ਹੈ ਫਿਰ ਵੀ ਜਿਹੜਾ ਹੈ ਫਾਪਡਿੰਗਾਂ ਦਾਅ ਤੇ ਵਿੱਚ ਕੁਝ ਸਾਡੀ ਗੱਬੂਗਾਂ ਦੇ ਲੋਕ ਗਿਣਨਾ ਲੋਕਦੂਤਾਂ ਦੀ ਮੰਗ ਦੀ ਮੰਗ ਕਰ ਰਹੇ ਕਿ ਆਓ ਕੋਈ ਵੀ ਅਣਲਕ ਕਦਮ ਨਹੀਂ ਉਠਾਣਾ ਜਿਹਦੇ ਨਾਲ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਸਰਕਾਰ ਆਪਣਾ ਫਰਜ਼ਦਾ ਕਰੇ ਇਸ ਵੀ ਦਿਨਾਂ ਦਾ ਕਰਦੇ ਹਾਂ ਅਸੀਂ ਯਕੀਨ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਹੈਗਾ ਦਵਾਣਗੇ ਕਿਤੇ ਨਾ ਉਹ ਵੀ ਮੈਂ ਤੇ ਸਾਡੇ ਪਿੰਡਾਂ ਦੀ ਲੜਾਈ ਹੈ ਅਸੀਂ ਉਹ ਲੜਾਈ ਦੇ ਵਿੱਚ ਸਾਰੇ ਰਹੇ ਹਾਂ ਕਿ ਅਸੀਂ ਸੇਵੀ ਨਾਦਨੀ ਵਿੱਚ ਆਪ ਹੈ ਤਾਲੀਆ ਜਿਆਦਾ ਉਹ ਸਾਡੇ ਦਾ ਉਹਨਾਂ ਹੀ ਮਾਰੀ ਨੂੰ ਜਿਹੜਾ ਲੈ ਆਪਣੇ ਹੱਕ ਦਾ ਪਾਣੀ ਵਧਿਆਰੇ ਦੀ ਯਾਦ ਕਰਾਉਂਦਾ ਬੜਾ ਬੋਲੋ ਤੇ ਸਮੁੱਚੀ ਕਾਲ ਜੀ ਨੇ ਹਰਤੋਤ ਸਿੰਘ ਬਾਂਸ ਤੋਂ ਕਮਨ ਰਿਹਾ ਬਜਾਬ ਅੱਬ ਅੱਬ ਸੱਚ ਕਹਿੰਦੇ ਆ ਕਿ ਆਪਾਂ ਇੱਕ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆਂ ਤੇ ਕੱਲ ਰਾਤ ਵੀ ਤੇ ਅੱਜ ਸਵੇਰੇ ਵੀ ਵਾਰ-ਵਾਰ ਬਲੀਮ ਵੀ ਦੇ ਅਧਾਰੀਆਂ ਨੂੰ ਬੰਦੋ ਪੰਜਾਬ ਦੇ ਪਾਣੀ ਅਤੇ ਡਾਕਾਵਾਦੀ ਚੱਲੀ ਜਾ ਰਹੀ ਹੈ ਜਿਸ ਦੇ ਵਿਰੁੱਧ ਦੇ ਵਿੱਚ 900 ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰੀ ਜਿਹੜੇ ਭਾਰੀ ਰੋਸ ਤੇ ਜਿਹੜਾ ਇੱਥੇ ਬਿਲਕੁਲ ਦਾ ਕੰਕਾ ਵਧੀ ਜਾ ਰਿਹਾ ਮੈਂ ਬੀਬੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਜੇ ਕੋਈ ਵੀ ਐਦਾਂ ਦਾ ਕਦਮ ਨਾ ਉੱਠ ਜਿਸ ਦੇ ਨਾਲ ਲੋਕਾਂ ਦਾ ਹਸਾ ਵਧੇ ਤੇ ਪੰਜਾਬ ਤੇ ਅਮਨ ਸ਼ਾਂਤੀ ਜਿਹੜੀ ਹੈ ਕਿ ਭੰਗ ਕੇ ਯੂਨੀ ਇਸ ਵਕ ਮੜੇ ਨਾਜ਼ੁਕ ਨਾਤ ਨੇ ਇੱਕ ਥੰਮ ਗਏ ਦੱਸ ਦਮ ਬਲੈਕਆਊਟ ਦੇ ਦੌਰਾਨ ਵੀ ਅਜਾ ਦੋ ਲੋਕ ਆਪਣੀ ਜਾਨ ਦੇ ਖੀੜ ਤੇ ਕੋਈ ਡੈਮ ਜੋ ਕਿ ਪਾਣੀ ਨਹੀਂ ਰੱਖ ਸਕਦੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਨੇ ਰੋਣਾ ਲੱਗ ਰਿਹਾ ਕਿ ਹੁਣ ਦੀਵਿਆਂ ਕਿਹਦੇ ਮੂਲ ਬੱਤੇ ਅਧਿਕਾਰਿਕ ਤੁੰਗਵਟ ਦਾ ਮੈਂ ਦੂਪਨ ਐਮਐਲਏ ਫਿਰ ਦੇ ਨਾਲ ਸੇ ਬੇਨਤੀ ਕਰ ਰਿਹਾ ਕੋਈ ਵੀ ਇਦਾਂ ਦਾ ਬੰਦਾ ਨਾ ਆਉਂਦਾ ਤੁਸੀਂ ਲੋਕਾਂ ਦੇ ਜਜ਼ਬਾਤ ਨੂੰ ਸਮਝੋ ਲੋਕਾਂ ਦੇ ਪਾਪ ਨਾ ਨੂੰ ਸੁਝੋ ਫੌਤ ਸਰ ਇਦਾਂ ਦੇ ਪਿੰਡਾਂ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਫਰਮੋਗ ਦੀਆਂ ਗਾਣੀਆਂ ਦੇ ਲਈ ਬੱਤੀ ਚਾਪੀ ਚੀਖ ਸਕਦੇ ਕਿ ਮਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਮੱਧ ਵੀ ਜਿਹੜਾ ਹੈ ਫਟਿੰਗ ਅੰਦਾਜ਼ ਦੇ ਵਿੱਚ ਕੁਝ ਸਾਡੀ ਗੱਲ ਬੂਮ ਗਾਣੀਆਂ ਨੂੰ ਗਿਣਨਾ ਨਾ ਲੋਕਤ ਨੂੰ ਵੀ ਬੇਨਤੀ ਕਰ ਰਹੇ ਕਿ ਆਓ ਕੋਈ ਵੀ ਅਨਨਕ ਕਦਮ ਨਹੀਂ ਉਠਾਣਾ ਜਿਹਦੇ ਨਾਲ ਕਿਸੇ ਦਾ ਵੀ ਸੰਬੰਧ ਹੋਵੇ ਸਰਕਾਰ ਆਪਣਾ ਫਰਜ਼ਦਾ ਕਰਦੀ ਹੈ ਇਸ ਵੀ ਦੀ ਨਾ ਕਰਦੇ ਹਨ ਪਰ ਇਹ ਕਿੰਨੇ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਆ ਮੈਲਾ ਨਾ ਮੰਗੇ ਕਿਤੇ ਲੋੜ ਹੈ ਵੀ ਮੈਂ ਇਹ ਸਾਡੇ ਪਿੰਡਾਂ ਦੀ ਲੜਾਈ ਹੈ ਕਿਉਂ ਉਹ ਲੜਾਈ ਦੇ ਵਿੱਚ ਸਾਰੇ ਕਰਦੇ ਨੇ ਕਿ ਅਸੀਂ ਸੇਰੀ ਹਦਾਂ ਦੇ ਵਿੱਚ ਆਪ ਹੈ ਤੁਹਾਡੇ ਜਿਆਦਾ ਨਾ ਸਾਡੇ ਦਾ ਉਹਨਾਂ ਇਨਤਾਂ ਨੂੰ ਫੇਰਾ ਲਾਇਆ ਉਹ ਬੜੇ ਹੱਕ ਦਾ ਪਾਣੀ ਹਰਿਆਣੇ ਦੀ ਜਾਨ ਹੈ ਬਹੁਤ ਬਹੁਤ ਸ਼ੁਕਰ ਹੈ ਕਿ ਸਮਾਗਮ ਕਰਕੇ ਨੇ ਹਰਦੂਤ ਸਿੰਘ ਗਾਂਢ ਸਿੱਖ ਕਮਨ ਹੋਈ ਬੱਜਾ ਅਬ ਅਬਸਦ ਗਾਂਧੀਆਂ ਕਿ ਆਪਾਂ ਇੱਕ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆਂ ਤੇ ਕੱਲ ਰਾਤ ਵੀ ਤੇ ਅੱਜ ਵੀ ਬਾਰ ਬਾਰ ਬੀਐਮਪੀ ਦੇ ਅਧਿਕਾਰੀਆਂ ਵਾਂਗੂ ਵੱਲੋਂ ਪੰਜਾਬ ਦੇ ਪਾਣੀ ਅਤੇ ਡਾਕਾ ਬਾਰੇ ਦੀ ਕੰਮ ਚੱਲੀ ਜਾ ਰਹੀ ਹੈ ਇਸ ਦੇ ਵਿਰੁੱਧ ਦੇ ਵਿੱਚ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰਾ ਜਿਹੜੇ ਭਾਰੀ ਰੋਸ ਹੈ ਜਿਹੜਾ ਇੱਥੇ ਨੀਂਹਾਂ ਦਾ ਕੰਕਾ ਬਧੀ ਜਾ ਰਿਹਾ ਮੈਂ ਬੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਹਾਂ ਕਿ ਕੋਈ ਵੀ ਐਦਾਂ ਦਾ ਕਦਮ ਨਾ ਉਠਾ ਜਿਸ ਦੇ ਨਾਲ ਲੋਕਾਂ ਦਾ ਗੁੱਸਾ ਵਧੇ ਤੇ ਪੰਜਾਬ ਤੇ ਅਮਨ ਸ਼ਾਂਤੀ ਜਿਹੜੀ ਹੈ ਉਹ ਭੰਗ ਹੋ ਇਹ ਵੀ ਇੱਕ ਬੜੇ ਨਾਜ਼ੁਕ ਨਾਟਕ ਹੈ ਇੱਕ ਥੀਮ ਉਹ ਮੈਂ ਦੱਸ ਦਵਾਂ ਬਲੈਕਆਊਟ ਦੇ ਦੌਰਾਨ ਵੀ ਜਦੋਂ ਲੋਕ ਆਪਣੀ ਜਾਨ ਨੇ ਖੀੜਦੇ ਕੋਈ ਟੈਂਕ ਜਾਂ ਕਿੰਨੀ ਪਾਣੀ ਨਹੀਂ ਰੱਖ ਸਕਦੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਨੇ ਅੱਜ ਲੱਗ ਰਿਹਾ ਕਿ ਹੁਣ ਦੀਵਿਆਂ ਕਿਹਦੇ ਮੂਲ ਬੱਦੇ ਅਧਿਕਾਰਿਕ ਉੱਨਾ ਵਟ ਦਾ ਮੈਂ ਦੂਪਨ ਐਮਐਲਏ ਫਿਰ ਦੇ ਨਾਲ ਸੇ ਇੱਕ ਬੇਨਤੀ ਕਰ ਰਿਹਾ ਕੋਈ ਵੀ ਇਦਾਂ ਦਾ ਬੰਦਾ ਨਾ ਕਿ ਤੁਸੀਂ ਲੋਕਾਂ ਨੇ ਜਿਸ ਬਾਤ ਨੂੰ ਸੁਣਜੋ ਲੋਕਾਂ ਦੀ ਪਾ ਵਾਣ ਨੂੰ ਸੁਣਜੋ ਬਹੁਤ ਸਾਰੇ ਇਦਾਂ ਦੇ ਪਿੰਡਾਂ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਸਮੂਹ ਪੀਣ ਵਾਲਿਆਂ ਦੇ ਲਈ ਬਸਕਲ ਸ਼ਾਪ ਵਿੱਚ ਵੀ ਦੇਖ ਸਕ ਗਏ ਕਿ ਮਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਘਟ ਗਿਆ ਹੈ ਫਿਰ ਵੀ ਜਿਹੜਾ ਹੈ ਫਾਗਟਿੰਗ ਦਾ ਅੰਦਾਜ਼ੇ ਵਿੱਚ ਕੁਝ ਸਾਡੀ ਨੁਕਦ ਬੋਗਾਂ ਦੇ ਵੱਲ ਨੂੰ ਗਿਣਤਾ ਹੈ ਕਿ ਲੋਕਾਂ ਨੂੰ ਬੇਨਤੀ ਕਰ ਰਹੇ ਕਿ ਆਪ ਕੋਈ ਵੀ ਅਣਨ ਕਦਮ ਨਹੀਂ ਉਠਾਣਾ ਜਿਹਦੇ ਨਾਲ ਇਸੇ ਦਾ ਵਿਵਸਥਾ ਨੂੰ ਹੋਵੇ ਸਰਕਾਰ ਆਪਣਾ ਫਰਜ਼ਾ ਕਰਦੀ ਹੈ ਅਸੀਂ ਵੀ ਇਹ ਵੀ ਦਿਨਾਂ ਦਾ ਕਰਦੇ ਹਾਂ ਕਿ ਅਸੀਂ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਹੈਗਾ ਨਾ ਨਵਾਂ ਦੇਵਾਂਗੇ ਕਿ ਤੇ ਨੂੜਾ ਵੀ ਮੈਂ ਇਹ ਸਾਡੇ ਪਿੰਡਾਂ ਦੀ ਲੜਾਈ ਹੈ ਕਿਉਂ ਉਹ ਲਾਈ ਦੇ ਬੁੱਸਾਰੇ ਹੋ ਗਏ ਨੇ ਕਿ ਅਸੀਂ ਸੇਵੀਂ ਨਹਾਤੀ ਵਿੱਚ ਆਪ ਹੈ ਪਾਣੀ ਦਾ ਯਾਦ ਕਰਵਾਉਣ ਸਾਡੇ ਦਾ ਉਹ ਨਾ ਇਨਤਾਨ ਨੂੰ ਜਿਹੜਾ ਹੈ ਉਹ ਆਪਣੇ ਹੱਕ ਦਾ ਪਾਣੀ ਹਿਦਿਆਰੇ ਦੀ ਯਾਦ ਕਰਵਾਉਂਦਾ ਹੈ ਬੜਾ ਸ਼ੋਰ ਗੜੇ ਉਹ ਸਰਵਿਕਾਲ ਜੀ ਨੇ ਹਰਤੂਤ ਸਿੰਘ ਬਾਂਸ ਤੋਂ ਕਮਨ ਵੀ ਤੇ ਜਾਬ ਹੁਣ ਹੁਣ ਸਭ ਕਹਿੰਦੇ ਆ ਕਿ ਆਪਾਂ ਇੱਕ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆ ਤੇ ਕੱਲ ਰਾਤ ਵੀ ਤੇ ਅੱਜ ਵੀ ਬਾਰ-ਬਾਰ ਵਿਲੀਅਮ ਵੀਰੇ ਅਧਿਆਇਆ ਵਾਂਗੂ ਵੱਲੋਂ ਪੰਜਾਬ ਦੇ ਪਾਣੀ ਅਤੇ ਡਾਕਟਰਾਂ ਬਾਰੇ ਦੀ ਜਿੱਤ ਜਾਰੀ ਹੈ ਇਸ ਦੇ ਵਿਰੁੱਧ ਵਿੱਚ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰੀ ਜਿਹੜੇ ਭਾਰੀ ਰੋਸ ਤੇ ਜਿਹੜਾ ਇੱਥੇ ਲਿੰਖਾਂ ਦਾ ਕੰਮ ਵਧੀ ਜਾ ਰਿਹਾ ਮੈਂ ਪੀ.ਐਮ.ਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਜੇ ਕੋਈ ਵੀ ਐਦਾਂ ਦਾ ਕਦਮ ਨਾ ਉਠਾ ਜਿਸ ਦੇ ਨਾਲ ਲੋਕਾਂ ਦਾ ਸਵੱਥ ਵਧੇ ਤੇ ਪੰਜਾਬ ਦੀ ਅਮਨ ਸ਼ਾਂਤੀ ਜਿਹੜੀ ਹੈ ਉਹ ਭੰਗ ਹੋ ਇਹ ਵੀ ਇੱਕ ਬੜੇ ਨਾਜ਼ੁਕ ਨਾਅ ਨਾ ਇੱਥੇ ਤੁਹਾਨੂੰ ਗਏ ਦੱਸ ਦਿੰਦਾ ਬਲੈਕਆਊਟ ਦੇ ਦੌਰਾਨ ਵੀ ਜਦੋਂ ਲੋਕ ਆਪਣੀ ਜਾਨ ਦੇ ਖੀਤੇ ਕੋਈ ਟੈਂਕ ਜਿਉਂ ਨਹੀਂ ਪਾਣੀ ਦੀ ਨਸਬ ਗੱਡੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਨੇ ਰੋਣਾ ਲੱਗ ਰਿਹਾ ਕਿ ਹੁਣ ਦੀਵਿਆਂ ਕਿਹਦੇ ਮੂਲ ਬੱਦੇ ਅਧਿਕਾਰਿਕ ਉਂਗਣਾ ਮੈਂ ਲੋਕਾਂ ਦੇ ਬੰਦੇ ਦੇ ਨਾਤੇ ਇਹ ਬੇਨਤੀ ਕਰ ਰਿਹਾ ਕੋਈ ਵੀ ਇਦਾਂ ਦਾ ਬੰਦਾ ਬਣਾਉਗਾ ਤੁਸੀਂ ਲੋਕਾਂ ਦੇ ਜਸਬਾਤ ਨੂੰ ਸੁਝੋ ਲੋਕਾਂ ਦੀ ਭਾਵਾ ਨੂੰ ਸੁਝੋ ਹੁਣ ਬਹੁਤ ਸਾਰੇ ਇਦਾਂ ਦੇ ਪਿੰਡਾਂ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਸਮੂਹ ਪੀਣੀਆਂ ਦੇ ਲਈ ਬਸਤੀ ਚੋਪੀ ਤੁਸੀਂ ਦੇਖ ਸਕਦੇ ਹੋ ਕਿ ਮਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਘਟ ਗਿਆ ਹੈ ਫਿਰ ਵੀ ਜਿਹੜਾ ਹੈ ਫਾਪਟਿੰਗਾਂ ਦਾ ਤੇ ਵਿੱਚ ਕੁਝ ਸਾਡੀ ਗੱਬਗਾਂ ਨਹੀਂ ਬਣ ਨੂੰ ਗਿਣਨਾ ਨਾ ਲੋਕਾਂ ਨੂੰ ਬੇਨਤੀ ਕਰ ਰਹੇ ਕਿ ਆਪ ਕੋਈ ਵੀ ਅਨੰਨਾ ਕਦਮ ਨਹੀਂ ਉਠਾਣਾ ਜਿਹਦੇ ਨਾਲ ਕਿਸੇ ਦਾ ਵੀ ਤੁਸਾਨ ਨੂਵੇ ਸਰਕਾਰ ਆਪਣਾ ਫਰਜ਼ ਅਦਾ ਕਰੇ ਐਸੇ ਵੀ ਵੀਡੀਓ ਨਾ ਕਰਦੇ ਆ ਰਾਮੇ ਕੀ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਹੈ ਜਿਹੜਾ ਲਵਾਗੇ ਕਿਤੇ ਨੂੜਾ ਵੀ ਮੈਂ ਇਹ ਸਾਡੇ ਪਿੰਡਾਂ ਦੀ ਲੜਾਈ ਹੈ ਅਸੀਂ ਉਹ ਲੜਾਈ ਦੇ ਵਿੱਚ ਸਾਰੇ ਰਹੇ ਹਾਂ ਕਿ ਅਸੀਂ ਸੇਵੀ ਨਾਦਾਂ ਵਿੱਚ ਆਪ ਹੈ ਤੋੜੀ ਜਿਆਦਾ ਉਹ ਸਾਡੇ ਦਾ ਉਹਨਾਂ ਇਨਪਾਣੀ ਉਹ ਜਿਹੜਾ ਹੈ ਉਹ ਆਪਣੇ ਹੱਕ ਦਾ ਪਾਣੀ ਵਧਿਆਰੇ ਦੀ ਯਾਦ ਕਰਦੇ ਹਾਂ ਬੜਾ ਬੋਲੋ ਤੇ ਸਮੁੱਚੀ ਕਾਲ ਜੀ ਨੇ ਹਰਤੋਤ ਸਿੰਘ ਬਾਂਸ ਕਮਨਲੀ ਤੇ ਜਾਬ ਅਬ ਅਬ ਸਭ ਜਾਣਦੇ ਆ ਕਿ ਆਪਾਂ ਇੱਕ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆ ਤੇ ਕੱਲ ਰਾਤ ਵੀ ਤੇ ਅੱਜ ਸਵੇਰੇ ਵੀ ਵਾਰ-ਵਾਰ ਬੀਲੀਮ ਵੀ ਦੇ ਅਧਾਰੀਆਂ ਵਾਂਗੂ ਬੰਦੋ ਪੰਜਾਬ ਦੇ ਪਾਣੀ ਅਤੇ ਡਾਕਾਂਵਾਲੀ ਦੀ ਕਮੀ ਜਾਰੀ ਹੈ ਸਿੱਤੀ ਵਿਰੋਧ ਦੀ ਵਿੱਚ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰੀ ਜਿਹੜੀ ਭਾਰੀ ਰੋਸ ਤੇ ਜਿਹੜਾ ਇੱਥੇ ਮਿੰਕਾਂ ਦਾ ਕੰਕਾ ਵਧੀ ਜਾ ਰਿਹਾ ਮੈਂ ਪੀਬੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਲਿਆ ਜੇ ਕੋਈ ਵੀ ਐਦਾਂ ਦਾ ਕਦਮ ਨਾ ਉਠਾ ਜਿਸ ਦੇ ਨਾਲ ਲੋਕਾਂ ਦਾ ਗੁੱਸਾ ਵਧੇ ਤੇ ਪੰਜਾਬ ਤੇ ਅਮਨ ਸ਼ਾਂਤੀ ਜਿਹੜੀ ਹੈ ਗਿਆ ਭੰਗ ਯੂਨੀਸਮ ਬੜੇ ਨਾਜ਼ੁਕ ਨਾਤ ਨੇ ਇੱਥੇ ਤੁਹਾਨੂੰ ਮੈਂ ਦੱਸ ਦਿੰਦਾ ਮੈਂ ਬਲੈਕਆਊਟ ਦੇ ਦੌਰਾਨ ਵੀ ਅਗਰ ਦੋ ਲੋਕ ਆਪਣੀ ਜਾਨ ਦੇ ਖੀਤੇ ਕੋਈ ਟੈਂਕ ਜਿਉਂ ਕਿ ਪਾਣੀ ਨਹੀਂ ਪਾਣੀ ਨਹੀਂ ਪਾ ਸਕਦੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਨੇ ਅੰਦਾ ਲੱਗ ਰਿਹਾ ਕਿ ਹੁਣ ਜੀਵਨ ਕਿਵੇਂ ਮੂਲ ਬੱਤੇ ਅਧਿਕਾਰਿਕ ਪੰਨਾ ਵਟ ਦਾ ਮੈਂ ਦੂਪਨ ਐਮਐਲਏ ਦੇ ਨਾਤੇ ਇਹ ਬੇਨਤੀ ਕਰ ਰਿਹਾ ਕੋਈ ਵੀ ਇਦਾਂ ਦਾ ਬੰਦਾ ਨਾ ਹੋ ਤੁਸੀ ਲੋਕਾਂ ਦੇ ਜਜ਼ਬਾਤ ਨੂੰ ਸਮਝੋ ਲੋਕਾਂ ਦੇ ਪਾਪ ਨਾ ਨੂੰ ਸੁਝੋ ਬਹੁਤ ਸਾਰੇ ਇਦਾਂ ਦੇ ਪਿੰਡਾਂ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਫਰਮੋਗ ਦੀਆਂ ਗਾਣੀਆਂ ਦੇ ਲਈ ਬੱਤੀ ਚਾਪੀ ਤੁਸੀਂ ਦੇਖ ਸਕਦੇ ਹੋ ਕਿ ਮਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਕਿ ਫਿਰ ਵੀ ਜਿਹੜਾ ਹੈ ਫਾਪ ਡਿੰਗਾਂ ਦਾਅ ਤੇ ਵਿੱਚ ਕੁਝ ਸਾਡੀ ਗੱਬੂ ਗਾਣੀਆਂ ਨੂੰ ਗਿਣਨਾ ਲੋਕਦੋਤਾਂ ਦੀ ਗਿਣਤੀ ਕਰ ਰਹੇ ਕਿ ਆ ਕੋਈ ਵੀ ਅਨਨ ਕਦਮ ਨਹੀਂ ਉਠਾਣਾ ਜਿਹਦੇ ਨਾਲ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਸਰਕਾਰ ਆਪਣਾ ਫਰਜ਼ ਅਦਾ ਕਰ ਲਈ ਇਸ ਵੀ ਦਿਨ ਦਾ ਚਾਹ ਰਹੇ ਹਾਂ ਅਸੀਂ ਇਹ ਕਹਿੰਦੇ ਕਿ ਪੰਜਾਬ ਦਾ ਜਿਹੜਾ ਪਾਣੀ ਹੈਗਾ ਨਾ ਨਵਾਂਗੇ ਕੁਤੇ ਨੂੜਾ ਵੀ ਮੈਂ ਸਾਡੇ ਪਿੰਡਾਂ ਦੀ ਲੜਾਈ ਹੈ ਅਸੀਂ ਉਹ ਲੜਾਈ ਦੇ ਵਿੱਚ ਸਾਰੇ ਰਹੇ ਹਾਂ ਕਿ ਅਸੀਂ ਸੇਵੀ ਨਾਦਾਂ ਵਿੱਚ ਆਪ ਹੈ ਤਾਲੀਆ ਜੇ ਆਪਦੇ ਉਹ ਇਫਾਦੇ ਦਾ ਦੁਨਾਈ ਪਾਣੀ ਨੂੰ ਜਿਹੜਾ ਹੈ ਆਪਣੀ ਹੱਕ ਦਾ ਪਾਣੀ ਵਧਿਆਰੇ ਦੀ ਯਾਦ ਕਰੋ ਬੜਾ ਬੋਲੋ ਤੇ ਸਭੰਕਾਲ ਜੀ ਨੇ ਹਰਤੂਤ ਸਿੰਘ ਬਾਂਸ ਤੋਂ ਕਮਨ ਲਈ ਤੇ ਜਾਬ ਅਬ ਅਬ ਸਭ ਜਾਣਦੇ ਆ ਕਿ ਆਪਾਂ ਇੱਕ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆ ਤੇ ਕੱਲ ਰਾਤ ਵੀ ਤੇ ਅੱਜ ਵੀ ਵਾਰ-ਵਾਰ ਬੀ.ਐਮ.ਪੀ ਦੇ ਅਧਿਕਾਰੀਆਂ ਵਾਂਗੂ ਵੱਲੋਂ ਪੰਜਾਬ ਦੇ ਪਾਣੀ ਅਤੇ ਡਾਕਾ ਵਾਲੀ ਕੰਮ ਚੱਲੀ ਜਾ ਰਹੀ ਹੈ ਇਸ ਦੇ ਵਿਰੁੱਧ ਦੇ ਵਿੱਚ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰਾ ਜਿਹੜੇ ਵਾਰੀ ਰੋਸ ਤੇ ਜਿਹੜਾ ਇੱਥੇ ਨੀਂਖਾਂ ਦਾ ਕੰਮ ਵਧੀ ਜਾ ਰਿਹਾ ਮੈਂ ਬੀ.ਐਮ.ਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਜੇ ਕੋਈ ਵੀ ਐਦਾਂ ਦਾ ਕਦਮ ਨਾ ਉਠਾ ਜਿਸ ਦੇ ਨਾਲ ਲੋਕਾਂ ਦਾ ਦੱਸਾ ਵਧੇ ਤੇ ਪੰਜਾਬ ਤੇ ਅਮਨ ਸ਼ਾਂਤੀ ਜਿਹੜੀ ਹੈ ਗੱਟ ਭੰਗ ਇਹ ਵੀ ਇੱਕ ਬੜੇ ਨਾਜ਼ੁਕ ਨਾਟਕ ਨੇ ਇੱਕ ਛੇ ਤੁਹਾਨੂੰ ਇਹ ਦੱਸ ਦਿੰਦਾ ਬਲੈਕਆਊਟ ਦੇ ਦੌਰਾਨ ਵੀ ਜਦੋਂ ਲੋਕ ਆਪਣੀ ਜਾਨ ਦੇ ਖੀੜਤੇ ਕੋਈ ਟੈਂਕ ਜਾਂ ਕਿੰਨੀ ਪਾਣੀ ਦੀ ਰਸਾਇਣ ਕਰਦੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਨੇ ਅੱਜ ਲੱਗ ਰਿਹਾ ਕਿ ਹੁਣ ਦੀਵਿਆਂ ਕਿਹਦੇ ਮੂਲ ਬੰਦੇ ਅਧਿਕਾਰਿਕ ਪੰਗਵਟ ਦਾ ਮੈਂ ਦੂਪਨ ਐਮਐਲਏ ਦੇ ਨਾਂ ਤੇ ਇਹ ਬੇਨਤੀ ਕਰ ਰਿਹਾ ਕੋਈ ਵੀ ਇਦਾਂ ਦਾ ਬੰਦਾ ਨਾ ਕਾ ਤੁਸੀਂ ਲੋਕਾਂ ਦੇ ਜਜ਼ਬਾਤ ਨੂੰ ਸਮਝੋ ਲੋਕਾਂ ਇੱਕ ਪਾਰਾਮਨ ਸੁਝਵਾਤ ਬਹੁਤ ਸਾਰੇ ਇਦਾਂ ਦੇ ਪਿੰਡਾਂ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਸਮੂਹ ਦੇ ਪਾਣੀਆਂ ਦੇ ਲਈ ਬੱਦਲ ਚੌਪੀ ਚੀਖੀ ਦੇਖ ਸਕਦੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਘੱਟ ਹੋਇਆ ਹੈ ਕਿਰਪਾ ਵੀ ਜਿਹੜਾ ਹੈ ਫਾਗ ਬੰਢੀਂ ਗੰਦਾ ਦੇ ਵਿੱਚ ਕੁਝ ਸਾਡੀ ਗੱਲ ਬਗਾਂ ਦੇ ਵੱਲ ਨੂੰ ਗਿਣਤ ਹੈ ਕਿ ਲੋਕ ਤੁਹਾਨੂੰ ਵੀ ਬੇਨਤੀ ਕਰ ਰਹੇ ਕਿ ਕੋਈ ਵੀ ਅਨੰਨਾ ਕਦਮ ਨਹੀਂ ਉਠਾਣਾ ਜਿਹਦੇ ਨਾਲ ਇਸੇ ਦਾ ਵਿਕਸਨ ਹੋਵੇ ਸਰਕਾਰ ਆਪਣਾ ਫਰਜ਼ਾ ਕਰਦੀ ਹੈ ਇਸੇ ਵੀ ਵੀਦਿ ਨੂੰ ਕਰਦੇ ਆ ਰਹੀਆਂ ਰੋਮੇਖੀ ਤਮੰਦੇ ਕਿ ਪੰਜਾਬ ਦਾ ਜਿਹੜਾ ਪਾਣੀ ਹੈਗਾ ਨਾ ਨਵਾਂਗੇ ਕਿਤੇ ਲੋੜ ਹੈ ਵੀ ਮੈਂ ਤੇ ਸਾਡੇ ਪਿੰਡਾਂ ਦੀ ਲੜਾਈ ਹੈ ਕਿ ਉਹ ਲਾਈ ਦੇ ਵਿੱਚ ਸਾਰੇ ਕਰਦੇ ਆ ਕਿ ਅਸੀਂ ਸੇਰੀ ਹਦਾਂ ਦੇ ਵਿੱਚ ਆਪ ਹੈ ਤੁਹਾਡੇ ਦਾ ਜਿਆਦਾ ਨੂੰ ਇਸਾਡੇ ਦਾ ਉਹਨਾਂ ਇਨਤਾਂ ਨੂੰ ਫੇਰਾ ਲਾਏ ਉਹ ਆਪਣੀ ਹੱਕ ਦਾ ਪਾਣੀ ਵਹਿਆਣੇ ਦੀ ਜਾਨ ਕਰ। ਇਹ ਸਮਾਜਿਕ ਕਾਰਕੀ ਨੇ ਹਰਦੂਤ ਸਿੰਘ ਬਾਂਡਸ ਸਿੱਖਿਆ ਮੰਨ ਲਈ ਬਜਾਅ। ਅਬ ਅਬਸਦ ਗਾਂਧੀਆ ਕਿ ਆਪਾਂ ਇੱਕ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆ ਤੇ ਕੱਲ ਰਾਤ ਵੀ ਤੇ ਅੱਜ ਵੀ ਵਾਰ-ਵਾਰ ਬੀਐਮਪੀ ਦੇ ਅਧਿਕਾਰੀਆਂ ਵੱਲੋਂ ਪੰਜਾਬ ਦੇ ਪਾਣੀ ਅਤੇ ਡੱਕਾ ਬਾਰੇ ਦੀ ਕੰਮ ਚੱਲੀ ਜਾ ਰਹੀ ਹੈ ਇਸ ਦੇ ਵਿਰੁੱਧ ਦੇ ਵਿੱਚ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰੀ ਜਿਹੜੀ ਨਾਰੀ ਰੋਸ ਹੈ ਜਿਹੜਾ ਇੱਥੇ ਨੀਂਹਾਂ ਦਾ ਕੰਕਾ ਬਧੀ ਜਾ ਰਿਹਾ ਮੈਂ ਬੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਜੇ ਕੋਈ ਵੀ ਐਦਾਂ ਦਾ ਕਦਮ ਨਾ ਉਠਾ ਜਿਸ ਦੇ ਨਾਲ ਲੋਕਾਂ ਦਾ ਗੁੱਸਾ ਵਧੇ ਤੇ ਪੰਜਾਬ ਤੇ ਅਮਨ ਸ਼ਾਂਤੀ ਜਿਹੜੀ ਹੈ ਜਾਂ ਭੰਗ ਇਹ ਵੀ ਇੱਕ ਬੜੇ ਨਾਜ਼ੁਕ ਨਾਟਕ ਹੈ ਇੱਥੇ ਤੁਹਾਨੂੰ ਮੈਂ ਦੱਸ ਦਿੰਦਾ ਮੈਂ ਬਲੈਕਆਊਟ ਦੇ ਦੌਰਾਨ ਵੀ ਜਦੋਂ ਲੋਕ ਆਪਣੀ ਜਾਨ ਨੇ ਖੀਦਦੇ ਕੋਈ ਟੈਂਕ ਜੋ ਕਿ ਪਾਣੀ ਨਹੀਂ ਰੱਖ ਸਕਦੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਨੇ ਪਤਾ ਲੱਗ ਰਿਹਾ ਕਿ ਹੁਣ ਦੀਵਿਆਂ ਕੀ ਨੇ ਮੂਲ ਬੰਦੇ ਅਧਿਕਾਰ ਇੰਨਾ ਵਟ ਦਾ ਮੈਂ ਦੂਪਨ ਐਮਐਲਏ ਹੁਸ뜰 ਨਾਲ ਸੇ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਇਦਾਂ ਦਾ ਫੰਡ ਨਾ ਹੋਊ ਤੁਸੀਂ ਲੋਕਾਂ ਦੇ ਜਜ਼ਬਾਤ ਨੂੰ ਸਮਝੋ ਲੋਕਾਂ ਰਿੱਪਾ ਆਵਾਜ਼ ਨੂੰ ਸੁਣਜੋ ਬਹੁਤ ਸਾਰੇ ਇਦਾਂ ਦੇ ਪਿੰਡ ਹੈ ਜਿਨ੍ਹਾਂ ਨੂੰ ਪਹਿਲੀ ਵਾਰ ਹੀ ਪਾਣੀ ਮਿਲ ਰਿਹਾ ਹੈ ਫਰਮੋਬੇ ਪਾਣੀਆਂ ਦੇ ਲਈ ਬਸਤੀ ਸ਼ਾਪ ਵਿੱਚ ਵੀ ਦੇਖ ਸਕਦੇ ਕਿ ਮਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਘਟ ਗਿਆ ਹੈ ਫਿਰ ਵੀ ਜਿਹੜਾ ਹੈ ਆਪਾਂ ਵੰਡੀਆਂ ਦਾਅ ਦੇ ਵਿੱਚ ਕੁਝ ਸਾਡੀ ਗੱਲਬਾਤ ਜੇ ਬੰਨ ਨੂੰ ਗਿਣਤਾ ਹੈ ਨਾ ਲੋਕਾਂ ਨੂੰ ਵੀ ਬੇਨਤੀ ਕਰ ਰਹੇ ਕਿ ਆਪਾਂ ਕੋਈ ਵੀ ਅਣਨ ਕਦਮ ਨਹੀਂ ਉਠਾਣਾ ਜਿਹਦੇ ਨਾਲ ਸੇਲਾ ਵਿਵਸਥਾ ਨੂੰ ਰੁਕੇ ਸਰਕਾਰ ਆਪਣਾ ਫਰਜ਼ਾ ਕਰਦੀ ਹੈ ਅਸੀਂ ਵੀ ਇਹ ਵੀ ਦਿਨ ਦੱਸ ਰਹੇ ਹਾਂ ਕਿ ਅਸੀਂ ਕੀ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਵੰਡਾਂਗੇ ਕਿਤੇ ਨੂੜਾ ਵੀ ਮੈਂ ਇਹ ਸਾਡੇ ਪਿੰਡਾਂ ਦੀ ਲੜਾਈ ਹੈ ਕਿ ਅਸੀਂ ਉਹ ਲੜਾਈ ਦੇ ਵਿਸਤਾਰੇ ਕਰ ਰਹੇ ਹਾਂ ਕਿ ਅਸੀਂ ਸੇਵੀ ਨਹਾਦੀ ਵਿੱਚ ਆਪ ਹੈ ਪਾਣੀ ਦਾ ਜਿਆਦਾ ਦੁਨਾਈ ਪਾਣੀ ਨੂੰ ਜਿਹੜਾ ਲੈ ਆਪਣੇ ਹੱਕ ਦਾ ਪਾਣੀ ਹਿਦਿਆਰੇ ਦੀ ਯਾਦ ਕਰਾਉਂਦਾ ਹੈ ਉਹ ਸਮਾਗਮ ਕਾਲ ਜੀ ਨੇ ਹਰਦੂਤ ਸਿੰਘ ਬਾਂਸ ਕਮਨ ਬਿਜਾਬ ਹੁਣ ਹੁਣ ਸੱਚ ਕਹਾਂਦੇ ਆ ਕਿ ਆਪਾਂ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆ ਤੇ ਕੱਲ ਰਾਤ ਵੀ ਤੇ ਅਸਵੇਰੇ ਵੀ ਵਾਰ-ਵਾਰ ਬੀਲੀਮ ਵੀਰੇ ਅੱਧਾੀਆਂ ਵਾਂਗੂ ਵੱਲੋਂ ਪੰਜਾਬ ਦੀ ਪਾਣੀ ਅਤੇ ਡਾਕਾਂਵਾਂ ਦੀ ਕਿਸ਼ਤ ਵੀ ਚੱਲੀ ਜਾ ਰਹੀ ਹੈ ਇਸ ਦੇ ਵਿਰੁੱਧ ਦੀ ਵਿੱਚ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰੀ ਜਿਹੜੇ ਭਾਰੀ ਰੋਸ ਤੇ ਜਿਹੜਾ ਇੱਥੇ ਮੀਂਹ ਦਾ ਕੰਕਾ ਵਧੀ ਜਾ ਰਿਹਾ ਮੈਂ ਬੀਬੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਜੇ ਕੋਈ ਵੀ ਐਦਾਂ ਦਾ ਕਦਮ ਨਾ ਉੱਸਲੇ ਨਾਲ ਲੋਕਾਂ ਦਾ ਪਸਾ ਵਧੇ ਤੇ ਪੰਜਾਬ ਦੀ ਅਮਨ ਸ਼ਾਂਤੀ ਜਿਹੜੀ ਹੈ ਕਿ ਭੰਗ ਇਹ ਇਸ ਮੁਕ ਵੜੇ ਨਾਜ਼ੁਕ ਨਾਤ ਨੇ ਇੱਥੇ ਤੁਹਾਨੂੰ ਇਹ ਦੱਸ ਦਿੰਦਾ ਬਲੈਕਆਊਟ ਦੇ ਦੌਰਾਨ ਵੀ ਜਦੋਂ ਲੋਕ ਆਪਣੀ ਜਾਨ ਦੇ ਖਾਤੇ ਤੇ ਕੋਈ ਟੈਪ ਜਾਂ ਕੋਈ ਪਾਣੀ ਦੀ ਰਸਤਾ ਕੀਤੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਦੇ ਉੱਪਰ ਲੱਗ ਰਿਹਾ ਕਿ ਹੁਣ ਦੀਵਿਆਂ ਕਿਹਦੇ ਹੂਲ ਬੱਧੇ ਅਧਿਕਾਰ ਚਾਹੁੰਦਾ ਦਾ ਮੈਂ ਦੂਪਨ ਐਮਐਲਏ ਦੇ ਨਾਤੇ ਇਹ ਬੇਨਤੀ ਕਰ ਰਿਹਾ ਕੋਈ ਵੀ ਇਦਾਂ ਦਾ ਮੱਦਦ ਨਾ ਹੋਊ ਤੁਸੀਂ ਲੋਕਾਂ ਦੇ ਇਸ ਬਾਤ ਨੂੰ ਸੁਣੋ ਕਿਉਂਕਿ ਇਹ ਪਾ ਪ੍ਰਮਾਣ ਉਸ ਨੂੰ ਜੋ ਉਹ ਬਹੁਤ ਸਾਰੇ ਇਦਾਂ ਦੇ ਪਿੰਡਾਂ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਸਮੂਹ ਦੇ ਪਾਣੀਆਂ ਦੇ ਲਈ ਬਸਤੀ ਚੋਂ ਆਪ ਵੀ ਦੇਖ ਸਕਦੇ ਕਿ ਅੰਧਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਘੱਟ ਹੋਇਆ ਹੈ ਫਿਰ ਵੀ ਜਿਹੜਾ ਹੈ ਫਾਪ ਵੱਡੀ ਅੰਦਾਜ਼ ਦੇ ਵਿੱਚ ਕੁਝ ਸਾਡੀ ਗੱਲ ਬਗਾਂ ਦੇ ਵੱਲੋਂ ਗਿਣਤੀ ਵਿੱਚ ਲੋਕਾਂ ਨੂੰ ਤੁਹਾਨੂੰ ਬੇਨਤੀ ਕਰ ਰਹੇ ਕਿ ਆਓ ਕੋਈ ਵੀ ਇੰਨਾ ਕਦਮ ਨਹੀਂ ਉਠਾਣਾ ਜਿਹਦੇ ਨਾਲ ਇਸੇ ਦਾ ਵੀ ਵਿਸਤਾਰ ਹੋਵੇ ਸਰਕਾਰ ਆਪਣਾ ਫਰਜ਼ਾਦਾ ਕਰਦੀ ਹੈ ਇਸ ਵੀ ਦੀ ਨਾ ਕਰਦੇ ਆ ਰਹੀਆਂ ਰੋਮ ਇਥੇ ਤੋਂ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਹੈਗਾ ਨਾ ਨਵਾਂਗੇ ਕੁਤੇ ਲੋੜਾ ਵੀ ਮੈਂ ਤੇ ਸਾਡੇ ਪਿੰਡਾਂ ਦੀ ਲੜਾਈ ਹੈ ਅਸਲ ਉਹ ਲਾਈ ਦੇ ਵਿੱਚ ਸਾਰੇ ਰਹੇ ਨੇ ਕਿ ਅਸੀਂ ਸੇਵੀ ਨਾਦਾਂ ਦੇ ਵਿੱਚ ਆਪ ਹੈ ਤੁਹਾਡੇ ਯਾਦ ਹੈ ਉਹ ਸਾਡੇ ਦਾ ਉਹਨਾਂ ਹੀ ਮਾਰੀਂ ਕੋ ਫੇੜਾ ਹੈ ਆਪਣੇ ਹੱਕ ਦਾ ਪਾਣੀ ਵਧਾਰੇ ਦੀ ਯਾਦ ਹੈ ਬਹੁਤ ਸ਼ੁਕਰ ਹੈ ਉਹ ਸਮੁੱਚਾ ਕਾਜੀ ਨੇ ਹਰਦੂ ਸਿੰਘ ਬਾਂਸ ਕਮਨ ਬਿਜਾਬ ਹੁ ਹੁ ਵਸਤ ਗਾਂਦੇ ਆ ਕਿ ਆਪਾਂ ਇੱਕ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆ ਤੇ ਕੱਲ ਰਾਤ ਵੀ ਤੇ ਅੱਜ ਸਵੇਰੇ ਵੀ ਵਾਰ-ਵਾਰ ਬੀਲੀਅਮ ਵੀਰੇ ਅੱਡਾਈਆਂ ਵਾਂਗੂ ਵੱਲੋਂ ਪੰਜਾਬ ਦੇ ਪਾਣੀ ਅਤੇ ਡਾਕਾ ਵਾਲੀ ਜਿੱਤੀ ਜਾ ਰਹੀ ਹੈ ਇਸ ਦੇ ਵਿਰੁੱਧ ਦੇ ਵਿੱਚ ਲੋਕਾਂ ਦਾ ਤੇ ਪੰਜਾਬੀਆਂ ਦੇ ਵਿੱਚ ਭਾਰੀ ਜਿਹੜੇ ਭਾਰੀ ਰੋਸ ਤੇ ਜਿਹੜਾ ਇੱਥੇ ਮੀਂਹਾਂ ਦਾ ਕੰਕਾ ਵਧੀ ਜਾ ਰਿਹਾ ਮੈਂ ਪੀਬੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਹਾਂ ਕਿ ਕੋਈ ਵੀ ਐਦਾਂ ਦਾ ਕਦਮ ਨਾ ਉਠਾ ਜਿਸ ਵੇ ਨਾਲ ਲੋਕਾਂ ਦਾ ਹੱਸਾ ਵਧੇ ਤੇ ਪੰਜਾਬ ਤੇ ਅਮਨ ਸ਼ਾਂਤੀ ਜਿਹੜੀ ਹੈ ਜਾਂ ਭੱਗ ਯੂਨੀਸਮ ਵਰੇ ਨਾਜ਼ੁਕ ਨਾਤ ਨੇ ਇੱਥੇ ਤੁਹਾਨੂੰ ਮੈਂ ਦੱਸ ਦਿੰਦਾ ਬਲੈਕਆਊਟ ਦੇ ਦੌਰਾਨ ਵੀ ਜਦੋਂ ਲੋਕ ਆਪਣੀ ਜਾਨ ਦੇ ਖਾਤੇ ਤੇ ਕੋਈ ਗੈਰ ਕਾਨੂੰਨੀ ਪਾਣੀ ਦੀ ਰਸਾਇਣ ਕੀਤੀ ਹੈ ਤੇ ਜਿਵੇਂ ਜਿਵੇਂ ਪਿੰਡਾਂ ਦੇ ਲੋਕਾਂ ਨੂੰ ਲੱਗ ਰਿਹਾ ਹੈ ਕਿ ਹੁਣ ਦੀਵਿਆਂ ਕੀ ਨੇ ਮੂਲ ਬੱਧਿਆ ਅਧਿਕਾਰ ਚਾਹੁੰਦਾ ਮੈਂ ਸੋਪਨ ਐਮਐਲਏ ਦੇ ਨਾਂ ਤੇ ਇਹ ਬੇਨਤੀ ਕਰ ਰਿਹਾ ਹਾਂ ਕਿ ਕੋਈ ਵੀ ਇਦਾਂ ਦਾ ਫੈਸਲਾ ਨਾ ਲਾਓ ਤੁਸੀਂ ਲੋਕਾਂ ਦੇ ਜਜ਼ਬਾਤ ਨੂੰ ਸਮਝੋ ਲੋਕਾਂ ਰਿਪਾ ਪ੍ਰਾਮਾਨ ਉਸ ਨੂੰ ਜੋ ਆ ਬਹੁਤ ਸਾਰੇ ਇਦਾਂ ਦੇ ਪਿੰਡ ਆ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਉਹ ਆਪਣੀ ਪਾਣੀਆਂ ਦੀ ਲਈ ਬਸੂਚਾ ਪਿੱਛੇ ਦੇਖ ਸਕਦੇ ਕਿ ਅੰਧਾਰਾ ਦੀ ਗਿਣਤੀ ਦੇ ਵਿੱਚ ਜੜਾ ਹੈ ਘੱਟ ਹੈ ਫਿਰ ਵੀ ਜਿਹੜਾ ਹੈ ਫਾਗ ਹਿੰਦੀ ਅੰਦਾਜ਼ ਤੇ ਵਿੱਚ ਕੁਝ ਸਾਡੀ ਗੱਗੂਆਂ ਦੇ ਵੱਲੋਂ ਗਿਣਤਾ ਨੇ ਲੋਕਤ ਨੂੰ ਬੇਨਤੀ ਕਰ ਰਹੇ ਕਿ ਆ ਕੋਈ ਵੀ ਛੋਟਾ ਕਦਮ ਨਹੀਂ ਉਠਾਣਾ ਜਿਹਦੇ ਨਾਲ ਕਿਸੇ ਦਾ ਵੀ ਨੁਕਸਾਨ ਨ ਹੋਵੇ ਸਰਕਾਰ ਆਪਣਾ ਫਰਜ਼ਾ ਕਰ ਲਈ ਤੇ ਵੀ ਵੀ ਦਿਨਾਂ ਦਾ ਚੱਲ ਰਿਹਾ ਹੈ ਕਿਹਦੇ ਮੰਨਦੇ ਕਿ ਪੰਜਾਬ ਦਾ ਜਿਹੜਾ ਪਾਣੀ ਆ ਗੜਾ ਨਵਾਂਗੇ ਕਿਤੇ ਨੂੜਾ ਵੀ ਮੈਂ ਇਹ ਸਾਡੇ ਪਿੰਡਾਂ ਦੀ ਲੜਾਈ ਹੈ ਕਿਉਂ ਉਹ ਲੜਾਈ ਦੇ ਵਿਸਤਾਰੇ ਵਿੱਚ ਹੈ ਕਿ ਅਸੀਂ ਸੇਰੀ ਨਾਦਾਨੀ ਵਿੱਚ ਆਪ ਹੈ ਤਾਲਾ ਕਿ ਆਪ ਦੇ ਉਹ ਸਾਡੇ ਰਾਹ ਨੂੰ ਨਾਲ ਨੂੰ ਜਿਹੜਾ ਲੈ ਉਹ ਆਪਣੇ ਹੱਕ ਦਾ ਪਾਣੀ ਵਹਿਆਰੇ ਦੀ ਯਾਦ ਹੈ ਇਹ ਸਮਾਗਮ ਕਰਕੇ ਮੈਂ ਹਰਦੂਤ ਸਿੰਘ ਬੈਂਡ ਸਟੇ ਕਮਨ ਵੀ ਬਜਾਉਂਦਾ ਹਾਂ ਅੱਬ ਅੱਬ ਸਭ ਜਾਣਦੇ ਆ ਕਿ ਆਪਾਂ ਇੱਕ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜਦੇ ਆਂ ਤੇ ਕੱਲ ਰਾਤ ਵੀ ਤੇ ਅੱਜ ਸਵੇਰੇ ਵੀ ਵਾਰ-ਵਾਰ ਡੀਐਮਪੀ ਦੇ ਅਧਿਕਾਰੀਆਂ ਨੂੰ ਬੰਦੋ ਪੰਜਾਬ ਦੀ ਪਾਣੀ ਅਤੇ ਡਾਕਾਵਾੜ ਦੀ ਕਿਸ਼ਤ ਵੀ ਚੱਲੀ ਜਾ ਰਹੀ ਹੈ ਜਿਸ ਦੇ ਵਿਰੁੱਧ ਦੇ ਵਿੱਚ ਲੋਕਾਂ ਦਾ ਜਿਹੜੇ ਪੰਜਾਬੀਆਂ ਦੇ ਵਿੱਚ ਭਾਰੀ ਜਿਹੜੀ ਭਾਰੀ ਰੋਸ ਹੈ ਜਿਹੜਾ ਇੱਥੇ ਮੀਂਹਾਂ ਦਾ ਕੰਕਾ ਵਧੀ ਜਾ ਰਿਹਾ ਮੈਂ ਬੀਬੀਐਮਪੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰ ਰਿਹਾ ਜੇ ਕੋਈ ਵੀ ਐਦਾਂ ਦਾ ਕਦਮ ਨਾ ਲਿਸਲੇ ਨਾਲ ਲੋਕਾਂ ਦਾ ਸਵਾਬ ਵਧੇ ਤੇ ਪੰਜਾਬ ਤੇ ਅਮਨ ਸ਼ਾਂਤੀ ਜਿਹੜੀ ਹੈ ਗਿਆ ਭੰਗ ਇਹ ਇਸ ਮੁਕ ਵੜੇ ਨਾਜ਼ੁਕ ਨਾਤ ਨੇ ਇੱਥੇ ਤੁਹਾਨੂੰ ਮੈਂ ਦੱਸ ਦਿੰਦਾ ਬਲੈਕਆਊਟ ਦੇ ਦੌਰਾਨ ਵੀ ਰਹਤੋਂ ਲੋਕਾਂ ਕੁੱਪੀ ਜਾਨ ਦੇ ਖੇਤ ਤੇ ਕੋਈ ਡੈਮ ਜੋ ਕਿ ਪਾਣੀ ਦੀ ਰਸਤ ਹੈ ਤੇ ਜਿਵੇਂ ਜਿਵੇਂ ਪਿੰਡਾਂ ਨੇ ਪਤਾ ਲੱਗ ਰਿਹਾ ਕਿ ਹੁਣ ਜੀਵਨ ਜੀਣੇ ਮੂਲ ਬੱਧੇ ਅਧਿਕਾਰ ਨੂੰ ਤੁੰਗਾ ਵਟ ਦਾ ਮੈਂ ਲੋਕਾਂ ਦੇ ਵਲੋਂ ਦੇ ਨਾਂ ਤੇ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਇਦਾਂ ਦਾ ਫੰਡ ਨਾ ਹੋ ਤੁਸੀ ਲੋਕਾਂ ਦੇ ਜਜ਼ਬਾਤ ਨੂੰ ਸਮਝੋ ਲੋਕਾਂ ਦੀ ਤਪਨਾਵ ਨੂੰ ਸੁਝੋ ਹੌਫਸਰ ਇਦਾਂ ਦੇ ਪਿੰਡਾਂ ਜਿਨ੍ਹਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਥੋ ਆਪਣੀ ਪਾਣੀਆਂ ਦੀ ਲੜਾਈ ਦੇ ਲਈ ਬਸ ਤੁਸੀ ਦੇਖ ਸਕਦੇ ਹੋ ਕਿ ਅੰਧਾਰਾ ਦੀ ਗਿਣਤੀ ਦੇ ਵਿੱਚ ਜੜਾ ਹੈ ਨਾ ਕਿ ਫਰ ਵੀ ਜੜਾ ਹੈ